ਹੈਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰੱਬ ਮਿਹਰਬਾਨ ਹੋਇਆ ਜੀ ਅੱਜ, ਦੇਖੋ ਰੱਬ ਦੀ ਕਲਾ ਕਿਰਤ ਪਹਿਲਾਂ ਦਾ। ਫਿਰ ਆਹ ਦੇਖੋ ਬਿਨਾਂ ਰੇਹ ਸਪਰੇਅ ਵਾਲੀ ਕਣਕ ਜੀ। ਕੋਈ ਰੇਹ ਸਪਰੇਅ ਨਹੀਂ, ਵਧੀਆ ਹੋਈ ਆ। ਕੋਈ ਘਾਟ ਘੂਟ ਨਹੀਂ ਪਾਈ ਸਪਰੇਅ ਵਾਲੀ, ਕੋਈ ਘਾਟਾਂ ਵਾਲੀ ਨਹੀਂ ਪਾਈ। ਇਹਨਾਂ ਨੇ ਨਾਲ ਦੇ ਖੇਤਾਂ ਵਾਲਿਆਂ ਨੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਘਾਟਾਂ ਪੂਰੀਆਂ ਕਰਤੀਆਂ। ਘਾਟਾਂ ਦਾ ਪਤਾ ਨਹੀਂ ਲਾ ਲੈਣੇ ਜੀਭਾਂ ਭਰਤੀਆਂ। ਕਹਿੰਦੇ ਮੈਗਜ਼ੀਨ ਆ, ਜਿੰਕ ਆ, ਫਲਾਨਾ ਢਿਮਕਾ ਆ, ਰੱਬ ਨੇ ਸਾਰੀਆਂ ਜਿੰਕਾਂ ਜੁੰਕਾਂ ਸੁੱਟਤੀਆਂ ਅੱਜ। ਇੱਕ ਮੈਂ ਹੋਰ ਦੇਖਿਆ, ਜਦੋਂ ਪਹਿਲਾਂ ਪਾਣੀ ਦੀ ਲੋੜ ਸੀਗੀ, ਪਾਣੀ ਲਾਤਾ ਸੀ ਤੇ ਪਾਣੀ ਲੱਗ ਗਿਆ ਜਦੋਂ ਉਦੋਂ ਫੇਰ ਮੀਂਹ ਪੈ ਗਿਆ। ਇਹਦਾ ਮਤਲਬ ਉਦੋਂ ਲੋੜ ਨਹੀਂ ਸੀਗੀ ਆਪ ਨੂੰ ਪਾਣੀ ਲਾਉਣ ਦੀ, ਰੱਬ ਨੂੰ ਪਤਾ ਸੀਗਾ। ਮੰਨ ਲਓ ਵੀ 21 ਦਿਨਾਂ ਤੇ ਕਹਿੰਦੇ ਨੇ ਆ, ਤੇ 30 ਕੁ ਦਿਨਾਂ ਤੇ ਪਾਣੀ ਲੱਗ ਗਿਆ ਆਪ ਹੀ, 30-32 ਦਿਨਾਂ ਤੇ। ਫੇਰ ਆ ਗਿਆ 27, ਉਦੋਂ 25 ਨੂੰ ਪਾਣੀ ਲਾਇਆ ਜੀ, ਹੁਣ 27 ਕੁ ਨੂੰ ਮੀਂਹ ਪੈ ਗਿਆ ਉਹਨਾਂ ਦਾ। ਫੇਰ ਆ ਗਿਆ ਸੀਗਾ ਮੇਲੇ ਵੇਲੇ, ਮਾਘੀ ਵੇਲੇ ਮੀਂਹ ਆ ਗਿਆ, ਉਦੋਂ ਥੋੜ੍ਹਾ ਜਿਹਾ ਛਿੱਟਾ ਜਿਹਾ ਦੇ ਗਿਆ ਉਦੋਂ। ਫੇਰ ਆਹ ਹੁਣ ਫੇਰ ਪੈ ਗਿਆ, ਹੁਣ ਮੀਂਹ ਪਾਣੀ ਲੱਗੇ ਨੂੰ ਹੋਏ 4-5 ਦਿਨ ਹੋ ਗਏ ਪਾਣੀ ਲੱਗੇ ਨੂੰ, ਫੇਰ ਮੀਂਹ ਪੈ ਗਿਆ ਹੁਣ। ਇਹਦਾ ਮਤਲਬ ਰੱਬ ਨੂੰ ਪਤਾ ਵੀ ਯਾਰ ਕਦੋਂ ਪਾਣੀ ਲੱਗਣਾ। ਐਵੇਂ ਲੋਕਾਂ ਨੂੰ ਭਗਦੜ ਮਚਾਈ, ਸਪਰੇਆਂ ਕਰ ਕਰਕੇ ਸਾਰਾ ਕੁਝ ਮਚਾਤਾ, ਪੰਛੀ ਖਤਮ। ਆਹ ਦੇਖ ਲਓ, ਗੁੱਲੀ ਡੰਡਾ ਵਾਧੂ ਖੜਾ, ਆਪਾਂ ਕੋਈ ਸਪਰੇਅ ਨਹੀਂ ਕੀਤੀ। ਇਹ ਵੀ ਕਿਸੇ ਜਾਨਵਰ ਦਾ ਹਿੱਸਾ ਹੈਗਾ ਯਾਰ, ਗੁੱਲੀ ਡੰਡਾ ਵੀ ਕਿਸੇ ਨੇ ਖਾਣਾ ਹੋਊਗਾ, ਇਹਨੇ ਵੀ ਹੋਣਾ। ਆਹ ਦੇਖ ਲਓ, ਕਿਸੇ ਨੇ ਉਹ ਪਰੇ ਦੇਖ ਲਓ, ਦੀਂਹਦਾ ਗੁੱਲੀ ਡੰਡਾ ਕਿਸੇ ਦੇ ਨਾ ਕਿਸੇ ਸਰੋਂ ਆ ਵੱਟਾਂ ਤੇ ਲਾਈ ਵੀ। ਲੋਕਾਂ ਨੂੰ ਐਵੇਂ ਵੈਸੇ ਹੀ ਖਾ ਲਗੇ, ਹੋਰ ਕੋਈ ਖਾਵੇ ਹੀ ਨਾ ਬਸ। ਅੱਗੇ ਦਿਲ ਲੋਕਾਂ ਦੇ ਵੱਡੇ ਹੁੰਦੇ ਸੀਗੇ, ਕੋਈ ਲੰਘਦਾ ਕਰਦਾ ਸਾਗ ਤੋੜ ਕੇ ਲੈ ਗਿਆ, ਕੋਈ ਮੂਲੀਆਂ ਪੱਟ ਕੇ ਲੈ ਗਿਆ ਦੋ, ਕੋਈ ਗੰਨਾ ਲੈ ਗਿਆ ਤੋੜ ਕੇ ਪੱਟ ਕਿੱਥੋਂ। ਅਗਲਾ ਚੱਲ ਕੋਈ ਨਹੀਂ, ਹੁਣ ਤਾਂ ਅਗਲਾ ਪਤਾ ਹੀ ਨਹੀਂ ਕੀ ਕੁਛ ਹੋਇਆ ਪਿਆ ਲੋਕਾਂ ਨੂੰ। ਚੱਲ ਪਰ ਆਪਾਂ ਕੀ ਕਹਿ ਵੀ ਸਕਦੇ ਹਾਂ ਕਿਸੇ ਨੂੰ, ਸ਼ਾਇਦ ਬੰਦੇ ਦਾ ਇਹੀ ਅੰਤ ਆ। ਆਹ ਲੱਗੀ ਜਾਮਣ ਆਪਣੀ ਜੀ, ਆਹ ਨਿੰਬੂ, ਕਿੰਨੂ ਆ, ਕਿੰਨੂ ਸ਼ਾਇਦ, ਹਾਂ, ਉਹ ਔਲਾ, ਅਮਰੂਦ, ਖਜੂਰ, ਹੋਰ ਵੀ ਕਈ ਦਰਖਤ ਲੱਗੇ ਆ। ਆਹ ਲਓ, ਤੁਸੀਂ ਕਣਕ ਦੀ ਗੱਲ ਕਰਦੇ ਸੀਗੇ, ਓਡੀ ਓਡੀ ਕਣਕ, ਕੋਈ ਸੱਚੀ ਗੱਲ ਕਹਿੰਦਾ ਬਾਈ, ਕੋਈ ਸਪਰੇਅ ਨਹੀਂ ਕੀਤੀ ਯਾਰ, ਫੇਰ ਹੀ ਵਧੀਆ ਵਧੀਆ, ਪੂਰੀ ਵਧੀਆ ਕਣਕ ਆ ਪਰਮਾਤਮਾ ਦੀ ਕਿਰਪਾ ਨਾਲ। ਖਾਣ ਜੋਗੀ ਉਨੀ ਕੁ ਹੋਈ ਜਾਂਦੀ ਜਿੰਨੀ ਕੁ ਬੰਦੇ ਨੂੰ ਉਹਦੇ ਕੋਲੋਂ ਲਿਖੀ ਆ ਰੱਬ ਨੇ। ਨਹੀਂ ਢੋਲਾਂ ਤੋਂ ਕੱਢ ਕੇ ਲੈ ਜਾਂਦਾ ਸਿਆਣਿਆਂ ਦੇ ਕਹਿਣਾ ਕੋਈ ਲੈ ਕੇ ਜਾਣੀ ਹੋਵੇ ਕਿ ਨਹੀਂ। ਉਧਰ ਰੱਬ ਵੀ ਮਿਹਰਬਾਨ ਹੋਇਆ ਪੂਰਾ ਅੱਜ। ਇਹਦਾ ਮਤਲਬ ਇਹ, ਇੱਕ ਹੋਰ ਚੀਜ਼ ਦੇਖੋ, ਕੱਲ੍ਹ ਰੱਬ ਨੇ ਹਨੇਰੀ, ਰਾਤ ਹਨੇਰੀ ਵਗਾਈ ਵੀ ਜਿਹੜਾ ਬੀਜ ਸੀ ਕੋਈ ਖਿੱਲਰਨਾ ਸੀ ਕਿਤੇ ਜਾਂ ਉੱਡਣਾ ਸੀਗਾ ਜਾਂ ਕੁਛ ਵੀ, ਉੱਥੇ ਉੱਡ ਗਿਆ, ਮਿੱਟੀ ਪੈ ਗਈ। ਅੱਜ ਮੀਂਹ ਪਾ ਕੇ ਉਹ ਗਿੱਲਾ ਕਰਤਾ, ਉਹ ਬੀਜ ਫੁੱਟਿਆ ਹੋਰ 5-7 ਦਿਨ ਬਾਅਦ ਗਿੱਲ ਗਿੱਲ 'ਚ। ਇਹਦਾ ਰੱਬ ਨੂੰ ਪਤਾ ਵੀ ਕਦੋਂ ਕੀ ਰੁੱਤ ਕਿਹੜੀ ਕਿੱਥੋਂ ਕੀ ਚਾਹੀਦੀ ਆ ਕਿ ਨਹੀਂ। ਹੈਗੀ ਕੁਦਰਤ ਯਾਰ, ਬਹੁਤ ਵੱਡੀ ਕੁਦਰਤ ਆ। ਮੈਂ ਤਾਂ ਸੋਚ ਹੈਰਾਨ ਹੋਈ ਜਾਂਦਾ, ਦੇਖ ਲਓ ਮੀਂਹ ਦੇਖੋ। ਆਹ ਕਲਾਕ੍ਰਿਤੀ ਕਿਹਨੇ ਬਣਾਉਣੀ ਹੈ ਇਹ? ਰੰਗ ਕਿਸੇ ਨੇ ਬਣਾਉਣੇ ਆ ਇਹ? ਜਮਾਂ ਹੀ ਨਹੀਂ। ਦੇਖ ਲਓ, ਦੂਰ ਦੂਰ ਦਰਖਤ ਵੀ ਬਹੁਤ ਘੱਟ ਤੇ ਬੇਰੀਆਂ ਬੂਰੀਆਂ ਖਤਮ, ਜਿਹਦੀਆਂ ਬੀਜੀਆਂ ਡੇਕਾਂ ਸਫੈਦੇ। ਉਹ ਸਰ੍ਹੋਂ ਖੜ੍ਹੀ ਆ, ਦਿਖਾਵਾਂ ਤੁਹਾਨੂੰ ਵੱਡੀ ਕਰਕੇ ਥੋੜ੍ਹਾ ਜਿਹਾ। ਹਾਂ, ਖੜ੍ਹੀ ਸਰ੍ਹੋਂ। ਆਹ ਦੇਖੋ ਜੀ ਸਾਰਾ ਕੁਛ।